ਇਹ ਕਹਾਣੀ ਹਕੀਕਤ ਦੇ ਨੇੜੇ ਹੋਵੇਗੀ, ਜਿਸ ਵਿੱਚ ਮਨੁੱਖੀ ਭਾਵਨਾਵਾਂ, ਵਿਸ਼ਵਾਸ, ਟੁੱਟਦੇ ਰਿਸ਼ਤੇ ਅਤੇ ਆਪਣੇ ਆਪ ਦੀ ਖੋਜ ਦਾ ਦਰਦ ਹੋਵੇਗਾ। ਕਹਾਣੀ ਦਾ ਨਾਮ ਹੈ ਜੀ, ਕਿਸੇ ਤੋਂ ਜ਼ਿਆਦਾ ਉਮੀਦ ਨਾ ਰੱਖੋ। ਸ਼ਾਮ ਦਾ ਸਮਾਂ ਸੀ। ਬਾਹਰ ਬਾਰਿਸ਼ ਦੀਆਂ ਬੂੰਦਾਂ ਹੌਲੀ-ਹੌਲੀ ਖਿੜਕੀ ਦੇ ਸ਼ੀਸ਼ੇ 'ਤੇ ਟਪਕ ਰਹੀਆਂ ਸਨ। ਕਮਰੇ ਵਿੱਚ ਅਮਨ ਇਕੱਲਾ ਬੈਠਾ ਸੀ, ਚੁੱਪਚਾਪ। ਮੋਬਾਈਲ ਸਕਰੀਨ 'ਤੇ ਉਡੀਕ ਰਹੀ ਸੀ ਉਸ ਦੀ ਇੱਕ ਸੀਨ ਹੋਏ ਮੈਸੇਜ ਦੀ ਲਾਈਨ, ਜੋ ਕੋਈ ਜਵਾਬ ਨਹੀਂ, ਕੋਈ ਕਾਲ ਨਹੀਂ। ਉਹ ਖਾਮੋਸ਼ੀ ਨਾਲ ਕੁਰਸੀ 'ਤੇ ਝੁਕਿਆ ਬੈਠਾ ਸੀ। ਅੱਖਾਂ ਵਿੱਚ ਪਾਣੀ ਨਹੀਂ, ਪਰ ਦਿਲ ਵਿੱਚ ਤੂਫ਼ਾਨ ਸੀ। ਉਸ ਨੇ ਆਪਣੇ ਆਪ ਨੂੰ ਕਿਹਾ, ਸ਼ਾਇਦ ਮੇਰੀ ਹੀ ਗਲਤੀ ਹੈ, ਮੈਂ ਬਹੁਤ ਉਮੀਦ ਰੱਖ ਲਈ। ਅਮਨ ਲੁਧਿਆਣੇ ਦੇ ਇੱਕ ਮੱਧ ਵਰਗ ਪਰਿਵਾਰ ਦਾ ਲੜਕਾ ਸੀ। ਇੰਜੀਨੀਅਰਿੰਗ ਪਾਸ ਕਰਕੇ ਹੁਣ ਨੌਕਰੀ ਕਰਦਾ ਸੀ। ਸਾਦਾ ਸੁਭਾਅ, ਇਮਾਨਦਾਰ ਤੇ ਦਿਲੋਂ ਸਾਫ਼। ਉਸ ਦੀ ਜ਼ਿੰਦਗੀ ਵਿੱਚ ਸਭ ਕੁਝ ਠੀਕ ਸੀ, ਜਦ ਤੱਕ ਉਹ ਸਿਮਰਨ ਨਾਲ ਨਹੀਂ ਮਿਲਿਆ ਸੀ। ਸਿਮਰਨ ਉਸ ਦੀ ਦਫ਼ਤਰ ਦੀ ਸਾਥੀ ਸੀ। ਹੱਸਮੁੱਖ, ਬੁੱਧੀਮਾਨ ਤੇ ਖੁੱਲ੍ਹੀ ਸੋਚ ਵਾਲੀ। ਪਹਿਲੇ ਦਿਨ ਤੋਂ ਹੀ ਦੋਵਾਂ ਵਿੱਚ ਇੱਕ ਖਾਸ ਦੋਸਤੀ ਬਣ ਗਈ। ਅਮਨ ਨੂੰ ਲੱਗਦਾ ਸੀ ਕਿ ਉਸ ਦੀ ਜ਼ਿੰਦਗੀ ਵਿੱਚ ਹੁਣ ਹਰ ਖੁਸ਼ੀ ਆ ਗਈ ਹੈ। ਉਹ ਉਸ ਨਾਲ ਹਰ ਗੱਲ ਸਾਂਝੀ ਕਰਦਾ, ਦੁੱਖ, ਖੁਸ਼ੀ, ਪਰਿਵਾਰਕ ਚਿੰਤਾਵਾਂ, ਸੁਪਨੇ, ਸਭ ਕੁਝ। ਸਿਮਰਨ ਵੀ ਹਰ ਸਮੇਂ ਉਸ ਦਾ ਸਾਥ ਦਿੰਦੀ। ਅਮਨ ਸੋਚਦਾ ਸੀ, ਇਹੋ ਹੈ ਸੱਚਾ ਰਿਸ਼ਤਾ, ਜਿਸ ਵਿੱਚ ਨਿਮਰਤਾ ਹੈ, ਜਿੱਥੇ ਵਿਸ਼ਵਾਸ ਹੈ। ਪਰ ਹੌਲੀ-ਹੌਲੀ ਉਸ ਵਿਸ਼ਵਾਸ ਨੇ ਹੀ ਉਸ ਦੀ ਜ਼ਿੰਦਗੀ ਦੀ ਦਿਸ਼ਾ ਬਦਲ ਦਿੱਤੀ। ਸਮਾਂ ਬੀਤਦਾ ਗਿਆ। ਅਮਨ ਦੀ ਆਦਤ ਬਣ ਗਈ ਕਿ ਹਰ ਗੱਲ ਸਿਮਰਨ ਨਾਲ ਸਾਂਝੀ ਕਰੇ। ਉਹ ਉਸ ਦੇ ਬਿਨਾਂ ਇੱਕ ਦਿਨ ਵੀ ਨਹੀਂ ਰਹਿ ਸਕਦਾ ਸੀ। ਉਸ ਨੇ ਸੋਚਿਆ ਸੀ, ਸਿਮਰਨ ਮੇਰੀ ਜ਼ਿੰਦਗੀ ਦਾ ਹਿੱਸਾ ਨਹੀਂ, ਮੇਰੀ ਜ਼ਿੰਦਗੀ ਹੈ। ਉਹ ਉਸ ਦੀ ਹਰ ਛੋਟੀ ਗੱਲ 'ਤੇ ਖੁਸ਼ ਹੋ ਜਾਂਦਾ, ਹਰ ਨਾਰਾਜ਼ਗੀ 'ਤੇ ਟੁੱਟ ਜਾਂਦਾ। ਸਿਮਰਨ ਕਈ ਵਾਰ ਕਹਿੰਦੀ, ਅਮਨ, ਤੂੰ ਬਹੁਤ ਸੋਚਦਾ ਹੈ, ਰਿਸ਼ਤਿਆਂ ਨੂੰ ਹੌਲੀ-ਹੌਲੀ ਜਿਊਣਾ ਚਾਹੀਦਾ ਹੈ। ਉਮੀਦਾਂ ਨਹੀਂ ਬੰਨ੍ਹਣੀਆਂ ਚਾਹੀਦੀਆਂ। ਪਰ ਅਮਨ ਲਈ ਇਹ ਗੱਲ ਸਮਝਣੀ ਆਸਾਨ ਨਹੀਂ ਸੀ। ਉਸ ਦੇ ਦਿਲ ਨੇ ਕਬੂਲ ਕਰ ਲਿਆ ਸੀ ਕਿ ਸਿਮਰਨ ਹੀ ਉਸ ਦੀ ਆਪਣੀ ਹੈ। ਜਿਵੇਂ ਹਰ ਕਹਾਣੀ ਵਿੱਚ ਮੋੜ ਆਉਂਦਾ ਹੈ, ਇੱਥੇ ਵੀ ਆ ਗਿਆ। ਇੱਕ ਦਿਨ ਦਫ਼ਤਰ ਵਿੱਚ ਸਿਮਰਨ ਦੀ ਨਵੀਂ ਟੀਮ ਬਣੀ। ਉਸ ਨੂੰ ਇੱਕ ਹੋਰ ਪ੍ਰੋਜੈਕਟ 'ਤੇ ਤਾਇਨਾਤ ਕਰ ਦਿੱਤਾ ਗਿਆ। ਨਵੀਂ ਟੀਮ ਵਿੱਚ ਰਾਹੁਲ ਨਾਂ ਦਾ ਇੱਕ ਲੜਕਾ ਸੀ, ਹੁਸ਼ਿਆਰ, ਖੁਸ਼ਮਿਜ਼ਾਜ ਤੇ ਹੱਸਮੁੱਖ। ਸਿਮਰਨ ਹੁਣ ਅਕਸਰ ਰਾਹੁਲ ਦੇ ਨਾਲ ਕੰਮ ਕਰਦੀ, ਹੱਸਦੀ, ਕਾਫ਼ੀ ਪੀਂਦੀ।
ਅਮਨ ਨੇ ਪਹਿਲਾਂ ਧਿਆਨ ਨਹੀਂ ਦਿੱਤਾ, ਪਰ ਹੌਲੀ-ਹੌਲੀ ਉਸ ਨੂੰ ਅੰਦਰੋਂ ਕੁਝ ਖਲਣ ਲੱਗਾ। ਉਸ ਦੀ ਆਦਤ ਸੀ ਹਰ ਸ਼ਾਮ ਸਿਮਰਨ ਨੂੰ ਕਾਲ ਕਰਨ ਦੀ। ਹੁਣ ਕਈ ਵਾਰ ਕਾਲ ਬਿਨਾਂ ਜਵਾਬ ਰਹਿ ਜਾਂਦੀ। ਸਿਮਰਨ ਕਹਿੰਦੀ, "ਅਮਨ ਮੀਟਿੰਗ ਸੀ, ਥੋੜ੍ਹਾ ਬਿਜ਼ੀ ਸੀ।" ਅਮਨ ਸਮਝਣ ਦੀ ਕੋਸ਼ਿਸ਼ ਕਰਦਾ, ਪਰ ਅੰਦਰੋਂ ਦਰਾਰ ਪੈ ਰਹੀ ਸੀ। ਉਸ ਨੇ ਖ਼ੁਦ ਨਾਲ ਗੱਲ ਕੀਤੀ, "ਸ਼ਾਇਦ ਉਹ ਬਦਲ ਗਈ ਹੈ, ਜਾਂ ਸ਼ਾਇਦ ਮੈਂ ਜ਼ਿਆਦਾ ਉਮੀਦ ਰੱਖ ਲਈ।" ਕੁਝ ਦਿਨ ਬਾਅਦ ਅਮਨ ਨੇ ਸਿਮਰਨ ਨੂੰ ਕੈਫ਼ੇ ਵਿੱਚ ਦੇਖਿਆ, ਰਾਹੁਲ ਦੇ ਨਾਲ। ਉਹ ਦੋਵੇਂ ਹੱਸ ਰਹੇ ਸਨ। ਉਹ ਹੱਸ-ਹੱਸ ਕੇ ਉਹਦੀਆਂ ਗੱਲਾਂ ਕਰ ਰਹੀ ਸੀ ਜੋ ਕਦੇ ਅਮਨ ਨਾਲ ਕਿੱਦਾਂ ਕਰਦੀ ਸੀ। ਉਸ ਸਮੇਂ ਅਮਨ ਨੂੰ ਅਹਿਸਾਸ ਹੋਇਆ, ਜਿਹੜਾ ਵਿਸ਼ਵਾਸ ਉਸ ਨੇ ਕਿਸੇ ਹੋਰ 'ਤੇ ਰੱਖਿਆ ਸੀ, ਉਹ ਸਿਰਫ਼ ਉਸ ਦੀ ਆਪਣੀ ਉਮੀਦ ਸੀ। ਸਿਮਰਨ ਨੇ ਕਦੇ ਵਾਅਦਾ ਨਹੀਂ ਕੀਤਾ ਸੀ ਕਿ ਉਹ ਹਮੇਸ਼ਾ ਉਸ ਦੇ ਨਾਲ ਰਹੇਗੀ। ਉਹ ਸਿਰਫ਼ ਇੱਕ ਦੋਸਤ ਸੀ, ਪਰ ਅਮਨ ਨੇ ਉਸ ਨੂੰ ਆਪਣੀ ਜ਼ਿੰਦਗੀ ਦਾ ਕੇਂਦਰ ਬਣਾ ਲਿਆ ਸੀ। ਉਸ ਰਾਤ ਅਮਨ ਘਰ ਆ ਕੇ ਰੋਇਆ ਨਹੀਂ, ਬਲਕਿ ਲੰਮੇ ਸਮੇਂ ਤੱਕ ਚੁੱਪ ਰਿਹਾ। ਉਸ ਨੇ ਖ਼ੁਦ ਨਾਲ ਕਿਹਾ, "ਗਲਤੀ ਉਸ ਦੀ ਨਹੀਂ, ਗਲਤੀ ਮੇਰੀ ਹੈ। ਮੈਂ ਉਮੀਦਾਂ ਬੰਨ੍ਹ ਲਈਆਂ। ਕਿਸੇ ਤੋਂ ਜ਼ਿਆਦਾ ਉਮੀਦ ਰੱਖਣਾ ਆਪਣੇ ਆਪ ਨਾਲ ਨਾਇਨਸਾਫ਼ੀ ਹੈ।" ਸਮਾਂ ਬੀਤਦਾ ਗਿਆ। ਅਮਨ ਨੇ ਆਪਣਾ ਧਿਆਨ ਕੰਮ ਵੱਲ ਲਾਇਆ। ਉਸ ਨੇ ਕਿਤਾਬਾਂ ਪੜ੍ਹਨੀਆਂ ਸ਼ੁਰੂ ਕੀਤੀਆਂ, ਜਿਮ ਜਾਣਾ ਸ਼ੁਰੂ ਕੀਤਾ, ਨਵੇਂ ਲੋਕਾਂ ਨਾਲ ਮਿਲਣਾ ਸ਼ੁਰੂ ਕੀਤਾ। ਉਹ ਹੌਲੀ-ਹੌਲੀ ਸਮਝਣ ਲੱਗ ਪਿਆ ਕਿ ਜ਼ਿੰਦਗੀ ਦਾ ਮਤਲਬ ਕਿਸੇ ਹੋਰ ਦੀ ਉਡੀਕ ਨਹੀਂ, ਆਪਣੇ ਆਪ ਦੀ ਪਛਾਣ ਹੈ। ਇੱਕ ਦਿਨ ਉਸ ਨੂੰ ਆਪਣੀ ਡਾਇਰੀ ਵਿੱਚ ਪੁਰਾਣੀ ਲਾਈਨ ਲਿਖੀ ਮਿਲੀ। "ਜਦ ਤੂੰ ਆਪਣੇ ਆਪ ਨਾਲ ਪਿਆਰ ਕਰਨਾ ਸਿੱਖ ਲੈਂਦਾ ਹੈਂ, ਤਦ ਤੈਨੂੰ ਕਿਸੇ ਤੋਂ ਉਮੀਦ ਰੱਖਣ ਦੀ ਲੋੜ ਨਹੀਂ ਰਹਿੰਦੀ।" ਉਸ ਲਾਈਨ ਨੇ ਉਸ ਨੂੰ ਮੁੜ ਜਿਊਣਾ ਸਿਖਾ ਦਿੱਤਾ। 3 ਸਾਲ ਬਾਅਦ ਅਮਨ ਦੀ ਨਵੀਂ ਨੌਕਰੀ ਚੰਡੀਗੜ੍ਹ ਵਿੱਚ ਲੱਗੀ। ਇੱਕ ਦਿਨ ਇੱਕ ਸੈਮੀਨਾਰ ਵਿੱਚ ਉਸ ਦੀ ਮੁਲਾਕਾਤ ਦੁਬਾਰਾ ਸਿਮਰਨ ਨਾਲ ਹੋਈ। ਸਿਮਰਨ ਥੋੜ੍ਹੇ ਹੌਲੀ-ਹੌਲੀ ਗੱਲ ਕਰ ਰਹੀ ਸੀ। ਹੁਣ ਉਹ ਪਹਿਲਾਂ ਵਾਲੀ ਖੁਸ਼ਮਿਜ਼ਾਜ ਲੜਕੀ ਨਹੀਂ ਸੀ। ਗੱਲ ਕਰਦਿਆਂ ਸਿਮਰਨ ਨੇ ਕਿਹਾ, "ਅਮਨ, ਤੂੰ ਬਦਲ ਗਿਆ ਹੈਂ। ਪਹਿਲਾਂ ਜਿੰਨਾ ਭਾਵੁਕ ਨਹੀਂ ਲੱਗਦਾ।" ਅਮਨ ਹੌਲੀ ਮੁਸਕਰਾਇਆ ਤੇ ਕਿਹਾ, "ਹਾਂ ਸਿਮਰਨ, ਹੁਣ ਮੈਂ ਸਿੱਖ ਲਿਆ ਹੈ, ਕਿਸੇ ਤੋਂ ਜ਼ਿਆਦਾ ਉਮੀਦ ਨਾ ਰੱਖੀ ਜਾਵੇ। ਜ਼ਿੰਦਗੀ ਜਦ ਤੱਕ ਆਪਣੇ ਨਾਲ ਹੈ, ਖੁਸ਼ੀ ਕਿਸੇ ਹੋਰ ਤੋਂ ਨਹੀਂ ਮਿਲੇਗੀ।" ਸਿਮਰਨ ਦੀਆਂ ਅੱਖਾਂ ਵਿੱਚ ਇੱਕ ਅਜੀਬ ਸਹਿਮ ਸੀ, ਜਿਵੇਂ ਉਹ ਸੋਚ ਰਹੀ ਹੋਵੇ ਕਿ ਉਹ ਵੀ ਕਦੇ ਇਹੀ ਸਬਕ ਸਿੱਖ ਲਏ। ਅਮਨ ਦੀ ਕਹਾਣੀ ਸਿਰਫ਼ ਇੱਕ ਵਿਅਕਤੀ ਦੀ ਨਹੀਂ ਸੀ, ਇਹ ਸਾਡੇ ਵਿੱਚੋਂ ਹਰ ਕਿਸੇ ਦੀ ਕਹਾਣੀ ਹੈ। ਅਸੀਂ ਅਕਸਰ ਕਿਸੇ ਨਾਲ ਵਿਸ਼ਵਾਸ ਕਰਦੇ ਹਾਂ, ਰਿਸ਼ਤੇ ਬਣਾਉਂਦੇ ਹਾਂ ਤੇ ਉਮੀਦਾਂ ਬੰਨ੍ਹ ਲੈਂਦੇ ਹਾਂ। ਪਰ ਉਮੀਦਾਂ ਦਾ ਭਾਰ ਸਭ ਨਹੀਂ ਝੱਲ ਸਕਦੇ। ਜ਼ਿੰਦਗੀ ਦਾ ਸੱਚ ਇਹ ਹੈ, ਲੋਕ ਬਦਲ ਜਾਂਦੇ ਹਨ, ਹਾਲਾਤ ਬਦਲ ਜਾਂਦੇ ਹਨ, ਰਿਸ਼ਤੇ ਕਈ ਵਾਰ ਸਿਰਫ਼ ਸਮੇਂ ਤੱਕ ਰਹਿੰਦੇ ਹਨ। ਪਰ ਜੇ ਤੂੰ ਆਪਣੇ ਆਪ ਨਾਲ ਸੱਚਾ ਹੈ ਤਾਂ ਕੋਈ ਵੀ ਵਿਛੋੜਾ ਤੈਨੂੰ ਤੋੜ ਨਹੀਂ ਸਕਦਾ। ਅਮਨ ਹੁਣ ਹਰ ਸਵੇਰ ਸੂਰਜ ਦੇ ਨਾਲ ਉੱਠਦਾ ਸੀ, ਆਪਣੀ ਚਾਹ ਬਣਾਉਂਦਾ ਸੀ ਤੇ ਖੁਦ ਨਾਲ ਗੱਲਾਂ ਕਰਦਾ ਸੀ। ਉਸ ਦੇ ਦਿਲ ਵਿੱਚ ਹੁਣ ਕੋਈ ਸ਼ਿਕਵਾ ਨਹੀਂ ਸੀ। ਉਸ ਨੇ ਆਪਣੀ ਡਾਇਰੀ ਦੇ ਆਖਰੀ ਪੰਨੇ 'ਤੇ ਲਿਖਿਆ, ਜੀਵਨ ਦਾ ਸਭ ਤੋਂ ਵੱਡਾ ਸੁੱਖ ਇਹ ਹੈ ਕਿ ਤੂੰ ਕਿਸੇ ਤੋਂ ਉਮੀਦ ਨਹੀਂ ਰੱਖਦਾ। ਜਦ ਉਮੀਦ ਖਤਮ ਹੋ ਜਾਂਦੀ ਹੈ, ਤਦ ਸ਼ਾਂਤੀ ਸ਼ੁਰੂ ਹੁੰਦੀ ਹੈ। ਇਹ ਕਹਾਣੀ ਸਾਨੂੰ ਇਹ ਸਬਕ ਦਿੰਦੀ ਹੈ ਕਿ ਕਿਸੇ ਤੋਂ ਜ਼ਿਆਦਾ ਉਮੀਦ ਰੱਖਣ ਨਾਲ ਪਿਆਰ ਨਹੀਂ ਵੱਧਦਾ, ਦਰਦ ਵੱਧਦਾ ਹੈ। ਰਿਸ਼ਤੇ ਉਮੀਦਾਂ ਨਾਲ ਨਹੀਂ, ਸਮਝ ਨਾਲ ਚੱਲਦੇ ਹਨ। ਤੇ ਸਭ ਤੋਂ ਵੱਡੀ ਗੱਲ, ਆਪਣੇ ਆਪ ਨਾਲ ਸੱਚਾ ਰਹੋ, ਕਿਉਂਕਿ ਹਰ ਕੋਈ ਹਮੇਸ਼ਾ ਤੁਹਾਡੇ ਨਾਲ ਨਹੀਂ ਰਹਿੰਦਾ, ਪਰ ਤੁਸੀਂ ਆਪਣੇ ਨਾਲ ਜ਼ਰੂਰ ਰਹੋਗੇ। ਇਹ ਸੀ ਜੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਜਦ ਤੱਕ ਲਈ ਧੰਨਵਾਦ।